ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ shiromani akali dal ਪੁਨਰ ਸੁਰਜੀਤ, ਜਿਹਦੇ ਪ੍ਰਧਾਨ ਆ giani harpreet singh ਹੋਣੀ। ਉਹਨਾਂ ਨੇ 6 ਸਤੰਬਰ ਵਾਲੇ ਦਿਨ ਇੱਕ ਇਜਲਾਸ ਸੱਦ ਲਿਆ ਜਿਹਦੇ ਵਿੱਚ ਡੈਲੀਗੇਟਸ ਦੀ ਚੋਣ ਹੋਣੀ ਆ। ਹੁਣ ਮੈਨੂੰ ਲੱਗਦਾ ਪੁਨਰ ਸੁਰਜੀਤ ਹੋਏ akali dal ਪੱਬਾਂ ਭਾਰ ਹੋ ਗਿਆ, ਸੰਗਠਨ ਨੂੰ ਮਜ਼ਬੂਤ ਕਰ ਰਹੇ ਆ ਤਾਂ ਜੋ ਲੋਕਾਂ ਦੇ ਵਿੱਚ ਜਾਇਆ ਜਾ ਸਕੇ ਤੇ ਲੋਕਾਂ ਨੂੰ ਲਾਮਬੰਦ ਕੀਤਾ ਜਾ ਸਕੇ 2027 ਵਾਸਤੇ। ਹੁਣ ਜਿੱਥੇ 2027 ਦੀ ਗੱਲ ਆਪਾਂ shiromani akali dal ਵਾਸਤੇ ਕਰ ਰਹੇ ਹਾਂ, ਉੱਥੇ ਹੀ ਕਾਂਗਰਸ ਹਾਈਕਮਾਨ ਨੇ ਵੀ punjab ਦੇ ਕੁਝ ਲੀਡਰਸ ਨੂੰ ਕੱਲ ਦਿੱਲੀ ਸੱਦਿਆ ਸੀਗਾ। ਦਿੱਲੀ ਸੱਦ ਕੇ ਉਹਨਾਂ ਦੇ ਵਿਚਾਰ ਸੁਣੇ ਤੇ ਆਪਣੇ ਉਹਨਾਂ ਨੂੰ ਵਿਚਾਰ ਜਿਹੜੇ ਆ ਮਸ਼ਵਰੇ ਦਿੱਤੇ ਵੀ ਆ। ਪਰ ਇਹਨਾਂ ਮਸ਼ਵਰਿਆਂ ਦੇ ਵਿੱਚ ਡੱਲਾ ਸਾਹਿਬ ਕੀ ਨਵਜੋਤ ਸਿੱਧੂ ਦਾ ਵੀ ਜ਼ਿਕਰ ਹੋਇਆ? ਕਿਉਂਕਿ ਅਗਰ ਸਾਰੀ ਕਾਂਗਰਸ ਨੂੰ ਇਕੱਠਾ ਕਰਨਾ punjab ਦੇ ਵਿੱਚ ਜਿੱਥੇ ਧੜੇਬੰਦੀ ਬਣੀ ਹੋਈ ਹੈ, ਤਾਂ ਕੀ ਨਵਜੋਤ ਸਿੱਧੂ ਅਹਿਮ ਕਿਰਦਾਰ ਅਦਾ ਕਰ ਸਕਦੇ ਆ ਸਾਰਿਆਂ ਨੂੰ ਇਕੱਠਾ ਕਰਨ ਦੇ ਵਿੱਚ? ਤੇ ਤੀਜਾ ਅਹਿਮ ਮਸਲਾ ਡੱਲਾ ਸਾਹਿਬ ਇਹ ਹੈ ਵੀ punjab ਦੇ ਵਿੱਚ ਹੜ੍ਹਾਂ ਨੇ ਜ਼ਿੰਦਗੀ ਨੂੰ ਬੁਰੇ ਤਰੀਕੇ ਨਾਲ ਪ੍ਰਭਾਵਿਤ ਕੀਤਾ। ਕੀ ਸ਼ਹਿਰ ਕੀ ਪਿੰਡ, ਹਰ ਪਾਸੇ ਪਾਣੀ ਪਾਣੀ ਦਿਖਾਈ ਦੇ ਰਿਹਾ। ਸਰਕਾਰ ਜਿਹੜੀ ਹੈ ਲਗਭਗ ਫੇਲ ਹੁੰਦੀ ਦਿਖਾਈ ਦੇ ਰਹੀ ਹੈ। ਲੋਕਾਂ ਦੀ ਜ਼ਿੰਦਗੀ ਪ੍ਰਭਾਵਿਤ ਹੋਈ ਹੈ। ਲੋਕਾਂ ਦਾ ਸਮਾਨ ਜਦੋਂ ਰੁੜਿਆ ਜਾਂਦਾ ਪਾਣੀ 'ਚ ਦੇਖੋ ਨਾ ਤੇ ਮਨ ਭਰ ਆਉਂਦਾ। ਕਿਸੇ ਨੇ ਕਿਸ਼ਤਾਂ ਤੇ ਲਿਆ, ਕਿਸੇ ਨੇ ਕਿਸੇ ਕੋਲੋਂ ਵਿਆਜੂ ਪੈਸੇ ਲੈ ਕੇ ਲਿਆ, ਕਿਸੇ ਨੇ ਉਧਾਰੇ ਫੜੇ ਆ। ਲੋਕ ਰੋਂਦੇ ਜਿਹੜੇ ਆ ਉਹ ਝੱਲੇ ਨਹੀਂ ਜਾਂਦੇ। ਹੁਣ ਸਭ ਤੋਂ ਪਹਿਲਾਂ ਡੱਲਾ ਸਾਹਿਬ ਆਪਾਂ ਸਿਆਸਤ ਜਿਹੜੀ ਸ਼ੁਰੂ ਕਰਨੀ ਹੈ ਇਸ ਪ੍ਰੋਗਰਾਮ ਦੀ ਸ਼ੁਰੂਆਤ, akali dal ਦੀ ਸਿਆਸਤ, giani harpreet singh 6 ਤਰੀਕ ਕੀ ਕਰਨ ਜਾ ਰਹੇ ਆ ਜੀ?
ਦੇਖੋ, ਸਾਰੇ ਵਿਸ਼ੇ ਬੜੇ ਮਹੱਤਵਪੂਰਨ ਹੈ। giani harpreet singh 6 ਅਗਲੇ ਮਹੀਨੇ ਦੀ 6 ਤਰੀਕ ਨੂੰ, ਸਤੰਬਰ ਨੂੰ, ਇੱਕ ਤਾਂ ਉਹ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਡੈਲੀਗੇਟ ਇਜਲਾਸ ਉਹਨਾਂ ਨੇ ਸੱਦਿਆ, ਕਿਉਂਕਿ ਨਵੀਂ ਕਾਰਜਕਾਰਨੀ ਹੈ ਜਿਹੜੀ ਉਹ ਬਣਾਈ ਜਾਣੀ ਹੈ ਪੁਨਰ ਸੁਰਜੀਤ shiromani akali dal ਦੀ। ਔਰ ਬਕਾਇਦਾ giani harpreet singh ਨੇ ਲਿਖਤ ਜਾਣਕਾਰੀ ਹੈ ਜਿਹੜੀ ਉਹ ਜਾਰੀ ਕੀਤੀ ਹੈ ਕਿ ਮੈਂ ਕਾਰਜਕਾਰਨੀ ਬਣਾਉਣ ਤੋਂ ਪਹਿਲਾਂ, ਜਿਹੜੀ ਵਰਕਿੰਗ ਕਮੇਟੀ ਬਣਾਉਣ ਤੋਂ ਪਹਿਲਾਂ ਡੈਲੀਗੇਟ ਇਜਲਾਸ ਸੱਦ ਕੇ ਜਿਹੜੇ ਜ਼ਰੂਰੀ ਮਤੇ ਨੇ ਉਹ ਡੈਲੀਗੇਟ ਇਜਲਾਸ ਦੀ ਪ੍ਰਵਾਨਗੀ ਦੇ ਨਾਲ ਅੱਗੇ ਵਧਾਉਣਾ ਚਾਹੁੰਦਾ। ਇਹ ਕੰਮ ਹੈ ਜਿਹੜਾ giani harpreet singh ਉਹਨਾਂ ਨੇ ਜਿਹੜਾ ਫੈਸਲਾ ਕੀਤਾ ਹੈ, ਇਹ ਕਾਬਲੇ ਤਾਰੀਫ ਫੈਸਲਾ ਹੈ। ਔਰ giani harpreet singh, ਪੰਜ ਮੈਂਬਰੀ ਕਮੇਟੀ, panthak ਕੌਂਸਲ ਦੇ ਚੇਅਰਪਰਸਨ ਬੀਬੀ ਸਤਵੰਤ ਕੌਰ, ਇਹਨਾਂ ਦਾ ਹੁਣ ਟੀਚਾ ਇਹ ਹੈ ਕਿ ਅਸੀਂ ਹਰ ਗੱਲ ਸਿਧਾਂਤਕ ਤੌਰ ਦੇ ਉੱਤੇ ਲੋਕਤਾਂਤਰਿਕ ਤਰੀਕੇ ਤੇ ਪਹਿਰਾ ਦੇ ਕੇ ਅਸੀਂ ਕਰਨੀ ਹੈ, ਤਾਂ ਕਿ ਕਦੇ ਵੀ ਦੁਬਾਰਾ ਕੋਈ ਸਵਾਲ ਨਾ ਚੱਕ ਸਕੇ। ਜਿਸ ਤਰ੍ਹਾਂ ਮੌਕਾ ਮਿਲਿਆ sukhbir singh badal ਦੇ ਧੜੇ ਨੂੰ, ਉਹਨਾਂ ਨੇ ਚੰਦੂਮਾਜਰਾ ਸਾਹਿਬ ਦੇ ਬਿਆਨ ਨੂੰ ਆਧਾਰ ਬਣਾ ਕੇ ਪੋਲੀਟੀਕਲ ਅਟੈਕ ਕੀਤੇ। ਹਾਲਾਂਕਿ ਉਹ ਗੱਲ ਸਾਫ਼ ਹੋ ਗਈ, ਪਰਮਿੰਦਰ ਸਿੰਘ ਢੀਂਡਸਾ ਨੇ ਬੜਾ ਸਪਸ਼ਟ ਕਰਤਾ ਕਿ ਜਿੰਨੀ ਦੇਰ giani harpreet singh ਸ਼੍ਰੀ ਅਕਾਲ ਤਖਤ ਸਾਹਿਬ ਦੇ ਜਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸੀ, ਉਹ ਕਦੇ ਵੀ ਸਾਡੇ ਘਰ ਨਹੀਂ ਆਏ। ਹੁਣ ਜਦੋਂ ਬਤੌਰ ਜਥੇਦਾਰ ਸਾਹਿਬ ਤਖਤ ਸਾਹਿਬਾਨਾਂ ਦੇ ਉਹਨਾਂ ਦੇ ਘਰ ਨਹੀਂ ਗਏ, ਤੇ ਸਾਜ਼ਿਸ਼ ਦਾ ਤਾਂ ਫਿਰ ਸਵਾਲ ਹੀ ਨਹੀਂ ਪੈਦਾ ਹੁੰਦਾ, ਕਿਉਂਕਿ sukhbir badal ਧੜੇ ਦਾ ਤਾਂ ਇਲਜ਼ਾਮ ਇਹ ਹੈ ਕਿ 2 ਦਸੰਬਰ ਦਾ ਜਿਹੜਾ ਹੁਕਮਨਾਮਾ ਸੀ ਉਹਦੇ ਲਈ ਸਾਜ਼ਿਸ਼ ਰਚੀ ਗਈ, ਉਦੋਂ ਤਾਂ ਉਹ ਜਥੇਦਾਰ ਸੀ। ਔਰ ਵੈਸੇ ਇੱਕ ਸਵਾਲ ਬੜਾ ਹਰੇਕ ਦੇ ਜ਼ਿਹਨ 'ਚ ਇਹ ਸਵਾਲ ਆਉਂਦਾ ਹੈ ਕਿ ਤੁਸੀਂ ਦੇਖੋ, ਜਿਹੜੇ ਪੰਜ ਸਿੰਘ ਸਾਹਿਬਾਨਾਂ ਦੇ ਫੈਸਲੇ ਸੀ, ਕੋਈ ਇੱਕ ਜਥੇਦਾਰ ਸਾਡੇ ਪੰਜ ਤਖਤ ਸਾਹਿਬਾਨਾਂ ਦੇ ਵਿੱਚੋਂ ਕੀ ਕੋਈ ਇੱਕ ਜਥੇਦਾਰ ਇਸ ਤਰ੍ਹਾਂ ਦੀ ਸਾਜ਼ਿਸ਼ ਰਚ ਸਕਦਾ ਹੈ?
ਜੀ
ਨਾ ਆਮ ਲੋਕ ਇਸ ਗੱਲ ਨੂੰ ਪ੍ਰਵਾਨ ਕਰਦੇ ਨੇ, ਨਾ ਮੈਂ ਇਸ ਗੱਲ ਨਾਲ ਸਹਿਮਤ ਹਾਂ, ਕਿਉਂਕਿ ਪੰਜ ਤਖਤ ਸਾਹਿਬਾਨਾਂ ਦੇ ਜਥੇਦਾਰ ਕਦੇ ਸਾਜ਼ਿਸ਼ ਨਹੀਂ ਕਰ ਸਕਦੇ। ਸੋ ਕਿਸੇ ਇੱਕ ਵਿਅਕਤੀ ਨੂੰ ਨਿੱਜੀ ਤੌਰ ਤੇ ਨਿਸ਼ਾਨਾ ਬਣਾਉਣਾ, ਸੋ ਮੈਨੂੰ ਲੱਗਦਾ ਹੈ ਕਿ ਜਿਹੜੇ ਗੁਨਾਹ ਮੰਨੇ, ਜਿਹੜੇ ਗੁਨਾਹ ਸਵੀਕਾਰ ਕੀਤੇ ਨਾ sukhbir singh badal ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਉਹ ਹੁਣ sukhbir badal ਲਈ ਅੜਿੱਕਾ ਬਣ ਰਹੇ ਨੇ ਅਗਲੀ ਸਿਆਸਤ ਦੇ ਵਿੱਚ। ਮੈਂ ਵੇਖਦਾ ਕਿ ਰਾਜਾ ਵੜਿੰਗ ਵੀ ਆਪਣੇ ਮੰਚਾਂ ਤੇ sukhbir badal ਨੇ ਜਿਹੜੇ ਗੁਨਾਹ ਮੰਨੇ ਉਹਨਾਂ ਦਾ ਜ਼ਿਕਰ ਬਾਰ-ਬਾਰ ਕਰਦੇ ਨੇ। ਔਰ ਮੈਨੂੰ ਇੱਥੋਂ ਤੱਕ ਪਤਾ ਲੱਗਿਆ ਕਿ ਆਉਂਦੇ ਦਿਨਾਂ ਦੇ ਵਿੱਚ ਕਾਂਗਰਸ ਵੀ ਇਹ ਰਣਨੀਤੀ ਬਣਾ ਰਹੀ ਹੈ ਕਿ sukhbir badal ਨੇ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਜਿਹੜੇ ਜਿਹੜੇ ਗੁਨਾਹ ਮੰਨੇ, ਕੱਲੀ ਕਾਂਗਰਸ ਨਹੀਂ ਆਮ ਆਦਮੀ ਪਾਰਟੀ 'ਚ ਵੀ ਇਹਦੇ ਬਾਰੇ ਰਣਨੀਤੀ ਹੋ ਰਹੀ ਹੈ ਕਿ ਉਹ ਸਾਰੇ ਗੁਨਾਹ ਜਿਹੜੇ ਮੰਨੇ ਨੇ sukhbir badal ਨੇ, ਉਹਨਾਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਇਆ ਜਾਵੇ ਕਿ sukhbir badal ਨੇ ਕਿਹੜੇ-ਕਿਹੜੇ ਗੁਨਾਹ ਮੰਨੇ ਸੀ। ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਅਗਰ ਕੋਈ ਸਿੱਖ ਆਪਣੇ ਗੁਨਾਹ ਮੰਨਦਾ ਹੈ, ਭਾਵੇਂ ਪਾਰਟੀ ਦੇ ਨੇ, ਨਿੱਜੀ ਨੇ, ਕਿਸੇ ਵਰਕਰ ਦੇ ਨੇ, ਕੋਈ ਵੀ ਨੇ, ਕਿਉਂਕਿ ਉਦੋਂ ਪ੍ਰਧਾਨ ਤਾਂ sukhbir badal ਹੈ ਹੀ ਨਹੀਂ ਸੀ, ਨਿਮਾਣਾ ਸਿੱਖ ਸੀ। ਸੋ ਜਿਹੜੇ ਜਿਹੜੇ ਗੁਨਾਹ ਮੰਨੇ ਉਹਨਾਂ ਦੇ ਉੱਤੇ ਪੋਲੀਟੀਕਲ ਤੌਰ ਤੇ ਰਣਨੀਤੀ ਹੁਣ ਬਣਾਉਣ ਦੀ ਤਿਆਰੀ 'ਚ ਨੇ ਦੂਜੀਆਂ ਧਿਰਾਂ, ਕਿਉਂਕਿ ਅਸੀਂ ਵੇਖਦੇ ਹਾਂ ਸੰਦੀਪ ਜੀ, ਲੜਾਈ ਸੋਸ਼ਲ ਮੀਡੀਆ ਦੀ ਹੈ। ਜੇ ਆਪਾਂ sukhbir singh badal ਦੇ ਸੋਸ਼ਲ ਮੀਡੀਆ ਦੇ ਵਰਕੇ ਦੇਖੀਏ ਨਾ, shiromani akali dal ਦੇ ਜਾਂ ਉਹਨਾਂ ਦੇ ਹਮਾਇਤੀਆਂ ਦੇ, ਤੇ ਉਹ bhagwant mann ਨੂੰ ਸ਼ਰਾਬੀ, ਭੰਡ ਇਸ ਤਰ੍ਹਾਂ ਸੰਬੋਧਨ ਕਰਦੇ ਨੇ। ਆਮ ਆਦਮੀ ਪਾਰਟੀ ਵਾਲੇ ਮੋਦੀ ਬਾਰੇ ਚੋਰ, ਕਾਂਗਰਸ ਵਾਲੇ ਉਹਨੂੰ ਵੋਟ ਚੋਰ। ਇਹਦਾ ਮਤਲਬ ਹੈ ਸਾਰੀਆਂ ਪਾਰਟੀਆਂ ਬਹੁਤ ਹੇਠਲੇ ਦਰਜੇ ਤੇ ਜਾ ਕੇ ਸਿਆਸਤ ਕਰ ਰਹੀਆਂ ਨੇ। ਇਸੇ ਕਰਕੇ ਅੱਜ ਕੱਲ੍ਹ ਦੇ ਜਿਹੜੇ ਲੀਡਰ ਨੇ ਉਹਨਾਂ ਦੇ ਸਤਿਕਾਰ 'ਚ, ਉਹਨਾਂ ਪ੍ਰਤੀ ਸਤਿਕਾਰ 'ਚ ਲੋਕਾਂ 'ਚ ਕਮੀ ਆਈ ਹੈ। ਕਿਸੇ ਵੇਲੇ ਲੀਡਰ ਹੁੰਦੇ ਸੀ, ਲੋਕ ਉਹਨਾਂ ਦੀ ਕਹੀ ਗੱਲ ਨੂੰ ਅਥਾਰਟੀ ਦੀ ਤਰ੍ਹਾਂ ਮੰਨਦੇ ਸੀ। ਅੱਜ ਲੋਕ ਪਰਵਾਹ ਨਹੀਂ ਕਰਦੇ, ਕਿਉਂਕਿ ਲੀਡਰਾਂ ਨੇ ਆਪਣੇ ਝੱਗੇ ਆਪ ਹੀ ਚੱਕ ਲਏ। ਸੋ ਲੀਡਰਾਂ ਨੇ ਜਿਹੜੇ ਆਪਣੇ ਆਪ ਦਾ ਬਹੁਤ
ਬਖਾਨ ਕੀਤਾ, ਜ਼ਿਆਦਾ ਪ੍ਰਚਾਰਿਆ ਆਪਣੇ ਆਪ ਨੂੰ, ਬਿਲਕੁਲ ਆਪਣਾ ਢਿੱਡ ਆਪ ਨੰਗਾ ਕੀਤਾ।
ਢਿੱਡ ਨੰਗਾ ਕਰ ਲਿਆ, ਜਿਵੇਂ ਮੁਹਾਵਰਾ ਨਾ ਵੀ ਆਪਣਾ ਅਸਲ ਦਿਖਾਤਾ ਵੀ ਇਹ ਏਡੇ ਜੋਗੇ ਕਿ ਨੇ ਭਾਈ। ਇਹ ਕਈ ਵਾਰੀ ਇਹ ਮੰਚਾਂ ਮੁੰਚਾਂ ਤੇ ਵੀ ਅੱਜ ਕੱਲ੍ਹ ਗੰਦ ਬਕਣ ਲੱਗ ਗਏ। ਮੈਂ ਇਹ ਗੰਦ ਸ਼ਬਦ ਵਰਤੂੰਗਾ। ਇਹ ਮੰਚਾਂ ਤੇ ਵੀ ਆਪਣੇ ਮੂੰਹ ਚੋਂ ਲੀਡਰ ਸਾਡੇ ਗੰਦ ਬਕਣ ਲੱਗ ਗਏ। ਇਹ ਨਹੀਂ ਹੋਣਾ ਚਾਹੀਦਾ। ਇਸ ਕਰਕੇ ਲੋਕਾਂ ਦਾ ਇਹਨਾਂ ਤੋਂ ਭਰੋਸਾ ਉੱਠ ਗਿਆ। ਕਿਸ ਤਰ੍ਹਾਂ ਦੀ ਭਾਸ਼ਾ, ਮੈਂ giani harpreet singh ਬਾਰੇ ਮੈਨੂੰ ਬਾਰ-ਬਾਰ ਯਾਦ ਆਉਂਦੇ ਨੇ ਵੀ ਅਸੀਂ ਖੁਰਚਣਾ ਫੇਰ ਦਿਆਂਗੇ, ਨਾ ਉੱਠਣ ਜੋਗੇ ਨਾ ਬਹਿਣ ਜੋਗੇ। ਤੁਸੀਂ ਦੱਸੋ ਇਹ ਸ਼ਬਦ ਮੰਚਾਂ ਦੇ ਨੇ? ਉਹ ਇਹ ਗੱਲਾਂ ਹੁਣ ਪੋਲੀਟੀਕਲ ਪਾਰਟੀਆਂ ਆਪਣੀ ਰਣਨੀਤੀ ਦਾ ਹਿੱਸਾ ਬਣਾਉਣ ਲੱਗ ਗਈਆਂ। ਸੋ ਆਉਂਦੇ ਸਮੇਂ 'ਚ ਜਿਹੜੀ ਲੜਾਈ ਹੈ ਨਾ ਸੰਦੀਪ ਜੀ ਸਿਆਸੀ, ਹੁਣ ਮਨੀਸ਼ ਸਿਸੋਦੀਆ ਦਾ ਭਾਸ਼ਣ ਆ ਗਿਆ ਉੱਤੋਂ। ਹੁਣ ਤੁਸੀਂ ਦੱਸੋ, ਲੋਕ ਤਾਂ ਰਾਜਨੀਤੀ ਤੋਂ ਇਹ ਉਮੀਦ ਕਰਦੇ ਨੇ ਵੀ ਭਾਈ ਤੁਸੀਂ ਕਿਤੇ ਦਾ ਝਗੜਾ ਹੁੰਦਾ ਤੁਸੀਂ ਨਿਬੇੜਨਾ। ਲੋਕ ਤਾਂ ਲੀਡਰਾਂ ਦੇ ਘਰੇ ਇਕੱਠੇ ਹੁੰਦੇ ਆ ਵੀ ਐਮਐਲਏ ਸਾਹਿਬ ਫੈਸਲਾ ਕਰਾਉਣਗੇ। ਇਹ ਇਦਾਂ ਦੇ ਭਾਸ਼ਣ ਦੇ ਰਹੇ ਨੇ ਵੀ ਜੇ ਲੜਨਾ ਝਗੜਨਾ ਵੀ ਪੈ ਗਿਆ ਤੇ ਤੁਸੀਂ ਦੱਸੋ ਵੀ ਡਰਨਾ ਨਹੀਂ, ਵੀ ਅਸੀਂ ਪਿੱਛੇ ਨਹੀਂ ਹਟਾਂਗੇ। ਸੋ ਸਿਆਸਤ ਦਾ ਪੱਧਰ ਡਿੱਗਿਆ। ਹੁਣ ਇਹ ਇਸੇ ਕਰਕੇ ਸ਼੍ਰੀ ਅਨੰਦਪੁਰ ਸਾਹਿਬ giani harpreet singh ਨੇ ਡੈਲੀਗੇਟ ਇਜਲਾਸ ਸੱਦਿਆ। ਬਹੁਤ ਜ਼ਰੂਰੀ ਪੋਲੀਟੀਕਲ ਰਿਫਾਰਮਸ, ਰਾਜਨੀਤੀ ਚ ਸੁਧਾਰਾਂ ਦੇ ਮਤੇ ਪਾਸ ਕੀਤੇ ਜਾਣੇ ਨੇ ਉੱਥੇ। ਨਵੇਂ-ਨਵੇਂ ਮਤੇ ਵਰਕਿੰਗ ਕਮੇਟੀ ਨੂੰ ਲੈ ਕੇ, ਉਹਦੀ ਮੈਨੂੰ ਜਾਣਕਾਰੀ ਤਾਂ ਨਹੀਂ ਹੈ, ਪਰ ਉਹ ਜਿਹੜੇ ਮਤੇ ਨੇ ਉਹ ਰਿਫਾਰਮਸ ਨਾਲ ਸੰਬੰਧਿਤ ਨੇ ਕਿ ਅਸੀਂ ਰਾਜਨੀਤਿਕ ਰਿਫਾਰਮਸ, ਪੋਲੀਟੀਕਲ ਰਿਫਾਰਮਸ ਕਿਵੇਂ ਕਰਨੇ ਨੇ। ਸੋ ਇਸ ਕਰਕੇ ਉੱਥੇ ਸਾਰੇ giani harpreet singh ਹੋਣਗੇ, ਪੰਜ ਮੈਂਬਰੀ ਕਮੇਟੀ ਦੀ ਸਾਰੀ ਲੀਡਰਸ਼ਿਪ ਹੋਊਗੀ ਔਰ ਪੁਨਰ ਸੁਰਜੀਤ shiromani akali dal ਦੀ ਲੀਡਰਸ਼ਿਪ ਹੋਊਗੀ, ਸਾਰੇ ਡੈਲੀਗੇਟ ਹੋਣਗੇ। ਸੋ 6 ਤਰੀਕ ਬੜੀ ਮਹੱਤਵਪੂਰਨ ਹੈ ਔਰ 20 ਤਰੀਕ ਦਾ ਪ੍ਰੋਗਰਾਮ ਦਿੱਤਾ ਹੈ 20 ਸਤੰਬਰ ਦਾ ਕਿ ਅਸੀਂ 20 ਸਤੰਬਰ ਨੂੰ ਪੂਰੇ punjab ਦੇ ਵਿੱਚ ਉਹਨਾਂ ਦਾ ਬਿਆਨ ਆਇਆ। ਸੋ 20 ਸਤੰਬਰ ਤੱਕ, 6 ਸਤੰਬਰ ਤੋਂ ਬਾਅਦ 20 ਸਤੰਬਰ ਤੱਕ ਸਰਕਲ ਪ੍ਰਧਾਨਾਂ ਅਤੇ ਜ਼ਿਲ੍ਹਾ ਜਥੇਦਾਰਾਂ ਦੀ ਚੋਣ ਮੁਕੰਮਲ ਕਰ ਲੈਣੀ ਹੈ। ਸੋ ਇਹਦੇ ਲਈ ਅਬਜ਼ਰਵਰ ਲਾਏ ਗਏ ਨੇ। ਮਨਪ੍ਰੀਤ ਇਆਲੀ ਉਹਨਾਂ ਨੂੰ ਜਲੰਧਰ ਦਾ ਅਬਜ਼ਰਵਰ ਲਾਇਆ ਗਿਆ ਹੈ। ਇਸੇ ਤਰ੍ਹਾਂ ਸੰਤਾ ਸਿੰਘ ਉਮੈਦਪੁਰੀ ਉਹਨਾਂ ਨੂੰ ਲੁਧਿਆਣੇ ਦਾ ਅਬਜ਼ਰਵਰ ਲਾਇਆ ਗਿਆ। ਸੋ ਸਾਰੇ ਕਮੇਟੀ ਮੈਂਬਰਾਂ ਨੂੰ ਜਿਹੜੇ ਪੰਜ ਮੈਂਬਰੀ ਦੇ ਨੇ ਉਹਨਾਂ ਨੂੰ ਥਾਂ ਥਾਂ ਤੇ ਅਬਜ਼ਰਵਰ ਲਾਇਆ ਗਿਆ। ਸੋ ਉਹਨਾਂ ਨੇ ਜ਼ਿਲ੍ਹਾ ਪ੍ਰਧਾਨਾਂ ਦੀ ਔਰ ਜਿਹੜੇ ਸ਼ਹਿਰੀ ਔਰ ਦਿਹਾਤੀ ਜਥੇਦਾਰ ਨੇ ਉਹਨਾਂ ਦੀ ਨਿਯੁਕਤੀ ਕਰਨੀ ਹੈ। ਸੋ ਇਹ ਪੰਜ ਮੈਂਬਰੀ ਕਮੇਟੀ ਵਾਲੇ ਪੋਲੀਟੀਕਲ ਰਿਫਾਰਮਸ ਜਿਹੜੇ ਨਵੇਂ ਲੈ ਕੇ ਆਉਣਗੇ ਉਹ ਸੱਚਮੁੱਚ ਇੱਕ ਬਹੁਤ ਵੱਡਾ ਵਿਸ਼ਾ ਬਣਨਗੇ ਉਹ ਪੋਲੀਟੀਕਲ ਰਿਫਾਰਮਸ ਰਾਜਨੀਤੀ ਦੇ ਵਿੱਚ।
ਤੇ ਡੱਲਾ ਸਾਹਿਬ, ਜਿੱਥੇ ਆਪਾਂ ਗੱਲ ਕੀਤੀ panthak ਸਿਆਸਤ ਦੀ, ਹੁਣ ਕੱਲ ਦਿੱਲੀ ਦੇ ਵਿੱਚ ਜਦੋਂ ਕਾਂਗਰਸ ਦੇ ਲੀਡਰ ਸੱਦੇ ਹੋਏ ਸੀ ਉੱਥੇ ਫਿਰ ਕੀ ਗੱਲ ਹੋਈ? ਪਰ ਜਿੱਥੇ ਸਾਰੇ ਲੀਡਰਸ ਨੂੰ ਸੱਦਿਆ, ਕੀ ਨਵਜੋਤ ਸਿੱਧੂ ਨੂੰ ਇਸ ਕਰਕੇ ਨਹੀਂ ਸੱਦਿਆ ਵੀ ਐਂਡ ਦੇ ਵਿੱਚ ਪੇਸ਼ ਕਰਾਂਗੇ, ਵੀ ਜੇ ਹੁਣ ਗੱਲ ਨਾ ਬਣੀ, ਜੇ ਰਾਹੁਲ, ਕਿਉਂਕਿ ਰਾਹੁਲ ਗਾਂਧੀ ਆਪ ਵੀ ਉੱਥੇ ਨਹੀਂ ਸੀ, ਮੱਲਿਕਾਰਜੁਨ ਖੜਗੇ ਵੀ ਨਹੀਂ ਸੀ, ਕੀ ਨਵਜੋਤ ਸਿੱਧੂ ਨੂੰ ਇਸ ਕਰਕੇ ਰੋਕ ਲਿਆ ਵੀ ਜੇ ਹਾਲੇ ਵੀ ਗੱਲ ਨਾ ਬਣੀ ਤੇ ਫਿਰ ਨਵਜੋਤ ਸਿੱਧੂ ਨੂੰ ਲੈ ਕੇ ਆਵਾਂਗੇ?
ਨਹੀਂ, ਦੇਖੋ, ਦੋ ਗੱਲਾਂ ਨੇ। ਕਾਂਗਰਸ ਦੀ ਹਾਈ ਕਮਾਂਡ ਦੇ ਵਿੱਚ ਨਵਜੋਤ ਸਿੰਘ ਸਿੱਧੂ ਹਾਈ ਕਮਾਂਡ ਦੇ ਇਨ ਟੱਚ ਹੈ। ਪਹਿਲੀ ਗੱਲ ਇਹ ਹੈ, ਉਹ ਕਦੀ ਵੀ ਰਾਹੁਲ ਗਾਂਧੀ ਜਾਂ ਪ੍ਰਿਯੰਕਾ ਗਾਂਧੀ ਉਹਨਾਂ ਨਾਲ ਸੰਪਰਕ ਤੋਂ ਦੂਰ ਨਹੀਂ ਹੋਏ। ਕੋਈ ਵੀ ਦਿਨ ਤਿਉਹਾਰ ਹੋਵੇ, ਵੇਲੇ ਕੁਵੇਲੇ ਉਹ ਸੰਪਰਕ 'ਚ ਰਹਿੰਦੇ ਨੇ। ਇਸ ਤਰ੍ਹਾਂ ਦੀਆਂ ਖਬਰਾਂ ਸੂਤਰਾਂ ਦੇ ਹਵਾਲੇ ਨਾਲ ਮੀਡੀਆ ਦੇ ਵਿੱਚ ਆਉਂਦੀਆਂ ਰਹਿੰਦੀਆਂ ਨੇ। ਪਿੱਛੇ ਜੇ ਵੀ ਉਹ ਮਿਲ ਕੇ ਆਏ ਨੇ ਬੀਬੀ ਪ੍ਰਿਯੰਕਾ ਗਾਂਧੀ ਨੂੰ, ਜਦੋਂ ਪ੍ਰਿਯੰਕਾ ਗਾਂਧੀ ਉਹਨਾਂ ਦਾ ਜਨਮ ਦਿਨ ਸੀ। ਸੋ ਉਹ ਰਹਿੰਦੇ ਨੇ ਇਨ ਟੱਚ। ਔਰ ਜਦੋਂ ਉਹ ਆਪਣੇ ਵਪਾਰ ਕਾਰੋਬਾਰ 'ਚ ਗਏ, ਹਾਈ ਕਮਾਂਡ ਦੇ ਧਿਆਨ 'ਚ ਉਹਨਾਂ ਨੇ ਗੱਲ ਲਿਆਂਦੀ। ਮੈਂ ਜਿਹੜੀ ਗੱਲ ਕਰਦਾ ਨਵਜੋਤ ਸਿੰਘ ਸਿੱਧੂ ਦੀ, ਉਹ ਇਸ ਕਰਕੇ ਮਹੱਤਵਪੂਰਨ ਹੈ ਕਿ ਰਾਹੁਲ ਗਾਂਧੀ ਬਾਰੇ ਇਹ ਮੰਨਿਆ ਜਾਂਦਾ ਹੈ ਕਿ ਰਾਹੁਲ ਗਾਂਧੀ ਜਲਦੀ ਜਲਦੀ ਆਪਣੀ ਦਿੱਤੀ ਗੱਲ ਤੋਂ ਪਿੱਛੇ ਨਹੀਂ ਮੁੜਦਾ, ਕਿਉਂਕਿ ਜਦੋਂ ਚਰਨਜੀਤ ਚੰਨੀ ਉਹਨਾਂ ਨੂੰ ਉਹਨਾਂ ਨੇ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਸੀ, ਉਦੋਂ ਕਿਉਂਕਿ ਦੋਨਾਂ ਵਿਅਕਤੀਆਂ ਦੇ ਨਾਵਾਂ ਤੇ, ਨਵਜੋਤ ਸਿੰਘ ਸਿੱਧੂ ਔਰ ਚਰਨਜੀਤ ਚੰਨੀ, ਇੱਕ ਗੁਪਤ ਜਿਹਾ ਸਰਵੇਖਣ ਕਰਾਇਆ ਸੀ ਕਾਂਗਰਸ ਪਾਰਟੀ ਨੇ। ਉਹਦੀ ਜ਼ਿੰਮੇਵਾਰੀ ਰਾਹੁਲ ਗਾਂਧੀ ਦੀ ਟੀਮ ਦੀ ਹੋਈ ਸੀ। ਕਿਸੇ ਨੂੰ ਨਹੀਂ ਪਤਾ ਕਿੱਥੋਂ ਵੋਟਾਂ ਹੋਈਆਂ, ਕਿੱਥੋਂ ਆਈਆਂ, ਕਿਵੇਂ ਫੀਡਬੈਕ ਲਈ। ਕਿਉਂਕਿ ਜਦੋਂ ਚਰਨਜੀਤ ਚੰਨੀ ਨੂੰ ਚਿਹਰਾ ਐਲਾਨਿਆ ਗਿਆ ਸੀ ਮੁੱਖ ਮੰਤਰੀ ਦਾ, ਉਦੋਂ ਨਵਜੋਤ ਸਿੰਘ ਸਿੱਧੂ ਵੀ ਮੁੱਖ ਦਾਅਵੇਦਾਰ ਸੀ ਮੁੱਖ ਮੰਤਰੀ ਦੇ ਚਿਹਰੇ ਦਾ। ਹੁਣ ਜਾਂ ਤਾਂ ਰਾਹੁਲ ਗਾਂਧੀ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨੂ, ਜਾਂ ਪ੍ਰਤਾਪ ਸਿੰਘ ਬਾਜਵਾ ਨੂੰ, ਜਾਂ ਸੁਖਜਿੰਦਰ ਰੰਧਾਵਾ ਨੂੰ। ਪਰ ਮੈਨੂੰ ਇਹ ਲੱਗਦਾ ਹੈ ਕਿ ਰਾਹੁਲ ਗਾਂਧੀ ਔਰ ਪ੍ਰਿਯੰਕਾ ਗਾਂਧੀ ਦੇ ਜ਼ਿਹਨ 'ਚ ਅੱਜ ਵੀ ਨਵਜੋਤ ਸਿੰਘ ਸਿੱਧੂ ਦਾ ਨਾਮ ਹੈ। ਉਹ ਇਸ ਕਰਕੇ ਕਿ punjab 'ਚ ਜਦੋਂ ਦਾ ਨਵਜੋਤ ਸਿੰਘ ਸਿੱਧੂ ਆਪਣੇ ਕੰਮਕਾਰ ਤੇ ਗਿਆ, ਨਵਜੋਤ ਸਿੱਧੂ ਦਾ ਗ੍ਰਾਫ ਬਤੌਰ ਪੋਲੀਟੀਕਲ ਲੀਡਰ ਘਟਿਆ ਨਹੀਂ। ਅੱਜ ਵੀ ਅਗਰ ਨਵਜੋਤ ਸਿੰਘ ਸਿੱਧੂ ਕਾਂਗਰਸ ਪਾਰਟੀ ਮੈਦਾਨ 'ਚ ਉਤਾਰਦੇ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ, ਤੇ ਉਹ ਵੱਡਾ ਚਿਹਰਾ ਹੈ, ਹਜੇ ਤੱਕ ਵਰਤਿਆ ਨਹੀਂ ਗਿਆ। ਜਿਵੇਂ bhagwant mann ਦੀ ਕਾਰਗੁਜ਼ਾਰੀ ਤਾਂ ਲੋਕਾਂ ਨੇ ਦੇਖ ਲਈ, ਮੁੱਖ ਮੰਤਰੀ ਬਣ ਚੁੱਕੇ bhagwant mann, ਲੋਕਾਂ ਨੇ ਵੇਖ ਲਿਆ ਕਿ bhagwant mann ਨੇ ਕਿਹੜੀਆਂ-ਕਿਹੜੀਆਂ ਗੱਲਾਂ ਚੰਗੀਆਂ ਕੀਤੀਆਂ, ਕਿਹੜੀਆਂ-ਕਿਹੜੀਆਂ ਗੱਲਾਂ ਤੇ ਕੰਪਰੋਮਾਈਜ਼ ਹੋ ਗਿਆ। ਇਸੇ ਤਰ੍ਹਾਂ punjab ਦੇ ਲੋਕਾਂ ਨੇ ਚਰਨਜੀਤ ਸਿੰਘ ਚੰਨੀ ਸਾਹਿਬ ਵੀ ਦੇਖ ਲਏ ਮੁੱਖ ਮੰਤਰੀ ਦੇ ਤੌਰ ਤੇ ਕਿ ਚੰਨੀ ਸਾਹਿਬ ਨੇ ਬਤੌਰ ਮੁੱਖ ਮੰਤਰੀ ਕੀ ਕੀ ਡਿਲੀਵਰ ਕੀਤਾ ਤੇ ਕਿਹੜੀਆਂ ਕਮੀਆਂ ਰਹਿ ਗਈਆਂ ਕਿ ਉਹ ਦੋਨੋਂ ਸੀਟਾਂ ਹਾਰੇ। ਹਾਲਾਂਕਿ ਹੁਣ ਉਹ ਐਮਪੀ ਬਣ ਗਏ ਲੋਕ ਸਭਾ ਤੋਂ। ਅੱਜ ਵੀ ਚਰਨਜੀਤ ਚੰਨੀ, ਪ੍ਰਤਾਪ ਬਾਜਵਾ, ਨਵਜੋਤ ਸਿੰਘ ਸਿੱਧੂ ਔਰ ਸੁਖਜਿੰਦਰ ਰੰਧਾਵਾ, ਇਹ ਚਾਰ ਤਾਂ ਸਭ ਤੋਂ ਵੱਡੇ ਦਾਅਵੇਦਾਰ ਨੇ ਮੁੱਖ ਮੰਤਰੀ ਦੇ ਚਿਹਰੇ ਤੇ। ਇਹ ਚਾਰ। ਰਾਜਾ ਵੜਿੰਗ ਨੇ ਆਪਣੇ ਆਪ ਨੂੰ ਪਿੱਛੇ ਕਰ ਲਿਆ। ਰਾਜਾ ਵੜਿੰਗ ਕੋਲੇ ਉਮਰ ਹੈ ਹਜੇ, ਉਹ ਲੰਮੀ ਤਿਆਰੀ ਕਰ ਸਕਦਾ ਹੈ ਰਾਜਾ ਵੜਿੰਗ ਆਉਣ ਵਾਲੇ ਸਮੇਂ 'ਚ। ਉਹ ਵੀ ਪ੍ਰਗਟ ਸਿੰਘ ਹੋ ਗਏ, ਰਾਜਾ ਵੜਿੰਗ ਹੋ ਗਏ, ਲਗਭਗ ਇਹ ਲੋਕ ਇਹ ਹਜੇ ਇੰਤਜ਼ਾਰ ਕਰ ਸਕਦੇ ਨੇ, ਪ੍ਰਗਟ ਸਿੰਘ ਵੀ ਇੰਤਜ਼ਾਰ ਕਰ ਸਕਦੇ ਨੇ।
ਪਰ ਜਿਹੜੀ ਗੱਲ ਕੱਲ ਦੀ ਮੀਟਿੰਗ ਦੀ ਹੈ, ਕੱਲ ਦੀ ਮੀਟਿੰਗ ਰਾਹੁਲ ਗਾਂਧੀ ਔਰ ਮੱਲਿਕਾਰਜੁਨ ਖੜਗੇ ਦੇ ਨਾਂ ਤੇ ਸੱਦੀ ਗਈ ਸੀ ਵੀ ਉਹਨਾਂ ਨੇ ਮੀਟਿੰਗ ਲੈਣੀ ਹੈ। ਸਾਰੇ ਵੱਡੇ ਵੱਡੇ ਲੀਡਰ ਕਾਂਗਰਸ ਪਾਰਟੀ ਦੇ ਸੱਦੇ ਗਏ ਸੀ। ਹਾਲਾਂਕਿ ਇੱਕ ਦੋ ਲੀਡਰ ਜਿਹੜੇ ਸੁਰਖੀਆਂ 'ਚ ਰਹਿੰਦੇ ਨੇ ਕਿਸੇ ਨਾ ਕਿਸੇ ਵਿਵਾਦ ਨੂੰ ਲੈ ਕੇ, ਉਹ ਨਹੀਂ ਗਏ ਕੱਲ ਦੀ ਮੀਟਿੰਗ 'ਚ। ਇਸ ਤਰ੍ਹਾਂ ਦੀਆਂ ਵੀ ਖਬਰਾਂ ਨੇ ਕਿ ਲੁਧਿਆਣੇ ਦਾ ਇੱਕ ਵੱਡਾ ਲੀਡਰ ਹੈ, ਉਹ ਨਹੀਂ ਗਿਆ, ਇੱਕ ਦੁਆਬੇ ਦਾ ਵੱਡਾ ਲੀਡਰ ਹੈ, ਉਹ ਵੀ ਨਹੀਂ ਗਿਆ। ਹੁਣ ਉਹ ਸੱਦੇ ਨਹੀਂ ਗਏ ਜਾਂ ਉਹ ਆਪ ਨਹੀਂ ਗਏ, ਇਹ ਨਹੀਂ ਕਹਿ ਸਕਦੇ। ਸੋ ਕੁਝ ਲੀਡਰਾਂ ਨੇ ਇਸ ਮੀਟਿੰਗ ਤੋਂ ਦੂਰੀ ਬਣਾਈ, ਕੀ ਉਹਨਾਂ ਨੂੰ ਕੋਈ ਚਿੰਤਾ ਸੀ, ਇਹਦਾ ਨਹੀਂ ਪਤਾ। ਪਰ ਬਾਅਦ ਦੇ ਵਿੱਚ ਰਾਹੁਲ ਗਾਂਧੀ ਔਰ ਮੱਲਿਕਾਰਜੁਨ ਖੜਗੇ ਇਸ ਮੀਟਿੰਗ 'ਚ ਨਹੀਂ ਆਏ। ਵੇਣੂਗੋਪਾਲ ਸ਼ਰਮਾ ਜਿਹੜੇ ਸੰਗਠਨ ਦੇ ਜਨਰਲ ਸਕੱਤਰ ਹੈ, ਉਹਨਾਂ ਨੇ ਮੀਟਿੰਗ ਲਈ, ਭੁਪੇਸ਼ ਬਘੇਲ ਜਿਹੜੇ ਪ੍ਰਭਾਰੀ ਨੇ, ਉਹਨਾਂ ਨੇ ਮੀਟਿੰਗ ਲਈ ਔਰ ਕਾਂਗਰਸ ਦੀ ਸਾਰੀ ਲੀਡਰਸ਼ਿਪ ਨੂੰ ਇਹ ਸੁਨੇਹਾ ਦਿੱਤਾ ਗਿਆ ਕਿ ਤੁਸੀਂ ਇੱਕ ਦੂਜੇ ਦੇ ਵਿਰੋਧ ਵਿੱਚ ਬਿਆਨ ਨਹੀਂ ਦੇਣੇ ਔਰ ਜਿਹੜੀਆਂ ਵੀ punjab ਪ੍ਰਦੇਸ਼ ਕਾਂਗਰਸ ਕਮੇਟੀ ਦੀਆਂ ਮੀਟਿੰਗਾਂ ਨੇ, ਪੀਸੀਸੀ ਦੇ ਪ੍ਰੋਗਰਾਮ ਨੇ, ਪੀਸੀਸੀ ਦੇ ਵੱਖ-ਵੱਖ ਡਿਪਾਰਟਮੈਂਟਾਂ ਦੇ ਪ੍ਰੋਗਰਾਮ ਨੇ, ਉਹਦੇ ਵਿੱਚ ਬਿਨਾਂ ਭੇਦਭਾਵ ਕੀਤੇ ਸਾਰਿਆਂ ਨੇ ਕਾਂਗਰਸ ਦੀ ਲਾਈਨ ਤੇ ਅੱਗੇ ਵਧਣਾ ਹੈ। ਔਰ ਕਾਂਗਰਸ ਦੇ ਲੀਡਰਾਂ ਨੂੰ ਇਹ ਗੁਪਤ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਕਿ ਰਾਹੁਲ ਗਾਂਧੀ ਜਿਵੇਂ ਬਿਹਾਰ 'ਚ ਅਗਵਾਈ ਕਰ ਰਹੇ ਆ ਚੋਣਾਂ ਦੀ, ਰਾਹੁਲ ਗਾਂਧੀ punjab ਦੇ ਵਿੱਚ ਵੀ ਇਲੈਕਸ਼ਨ ਦੀ ਅਗਵਾਈ ਕਰ ਸਕਦੇ ਨੇ। ਤੇ ਇਹਦਾ ਮਤਲਬ ਸਾਫ਼ ਹੈ ਕਿ ਰਾਹੁਲ ਗਾਂਧੀ ਤੈਅ ਕਰਨਗੇ ਕਿ ਮੁੱਖ ਮੰਤਰੀ ਦਾ ਚਿਹਰਾ ਕਿਹੜਾ ਹੋਣਾ, ਕਿਹੜਾ ਨਹੀਂ ਹੋਣਾ। ਜਿੱਥੋਂ ਤੱਕ ਗੱਲ ਰਹੀ ਨਵਜੋਤ ਸਿੰਘ ਸਿੱਧੂ ਦੀ, ਨਵਜੋਤ ਸਿੰਘ ਸਿੱਧੂ ਕਾਂਗਰਸ ਦੀ ਹਾਈ ਕਮਾਂਡ ਦੇ ਸੰਪਰਕ 'ਚ ਹੈ। ਇਹਦੇ ਸੰਕੇਤ ਹਾਈ ਕਮਾਂਡ ਦੇ ਲੀਡਰ ਵੀ ਵੱਖ-ਵੱਖ ਲੀਡਰਾਂ ਨੂੰ ਇਸ਼ਾਰਿਆਂ ਇਸ਼ਾਰਿਆਂ 'ਚ ਦਿੰਦੇ ਰਹਿੰਦੇ ਨੇ। ਇਹ ਇਸ ਕਰਕੇ ਵੀ ਕਈ ਵਾਰੀ ਦਿੱਤੇ ਜਾਂਦੇ ਨੇ ਕਿ ਤੁਸੀਂ ਸਾਰੇ ਇਕਜੁੱਟ ਰਹੋ, ਇਕੱਠੇ ਹੋ ਕੇ ਕੰਮ ਕਰੋ, ਮੁੱਖ ਮੰਤਰੀ ਦੇ ਚਿਹਰੇ ਦੀ ਲੜਾਈ ਨਾ ਕਰੋ। ਉਹ ਸੰਕੇਤ ਦਿੰਦੇ ਰਹਿੰਦੇ ਨੇ ਕਿ ਅਗਰ ਤੁਸੀਂ ਧੜਿਆਂ 'ਚ ਵੰਡੇ ਗਏ, ਇੱਕ ਦੂਜੇ ਨਾਲ ਲੜਦੇ ਰਹੇ, ਤੇ ਫਿਰ ਸਾਡੇ ਕੋਲੇ ਵਿਕਲਪ ਨਵਜੋਤ ਸਿੰਘ ਸਿੱਧੂ ਦੇ ਰੂਪ 'ਚ ਹੈ। ਸੋ ਮਿੱਠਾ ਮਿੱਠਾ ਇਸ਼ਾਰਾ ਸੰਕੇਤਾਂ 'ਚ ਕਾਂਗਰਸ ਦੇ ਵੱਡੇ ਲੀਡਰ ਆਨੇ ਬਹਾਨੇ ਦਿੰਦੇ ਰਹਿੰਦੇ ਨੇ ਲੀਡਰਸ਼ਿਪ ਨੂੰ ਸਮੇਂ-ਸਮੇਂ ਤੇ, ਤਾਂ ਕਿ ਜਿਹੜੇ ਮੌਜੂਦਾ ਲੀਡਰ ਨੇ ਉਹ ਵੀ ਇਹ ਮੰਨ ਕੇ ਨਾ ਚੱਲ ਪੈਣ ਕਿ ਸਾਡੇ ਬਿਨਾਂ ਕਾਂਗਰਸ ਨਹੀਂ ਹੈ, ਸਾਡੇ ਬਿਨਾਂ ਕਾਂਗਰਸ ਜਿੱਤਣੀ ਨਹੀਂ, ਸਾਨੂੰ ਹੀ ਮੁੱਖ ਮੰਤਰੀ ਬਣਾਉਣਾ ਪੈਣਾ ਹੈ, ਸਾਡੀ ਮਰਜ਼ੀ ਨਾਲ ਹੀ ਟਿਕਟਾਂ ਦੇਣੀਆਂ ਪੈਣੀਆਂ। ਕਿਉਂਕਿ ਇਸ ਵਾਰ ਕਾਂਗਰਸ 'ਚ ਸੰਦੀਪ ਜੀ, ਜੋ ਨਵਜੋਤ ਸਿੰਘ ਸਿੱਧੂ ਵੇਲੇ ਕਾਂਗਰਸ 'ਚ ਪਿਛਲੀ ਵਾਰੀ ਹੋਇਆ, ਉਦੋਂ ਰਾਹੁਲ ਗਾਂਧੀ ਦਾ ਬਹੁਤ ਵੱਡਾ ਦਖਲ ਰਿਹਾ, ਪਰ ਇਸ ਵਾਰ ਜੋ ਕੁਝ ਹੋਏਗਾ ਉਹ ਸਿਰਫ ਤੇ ਸਿਰਫ ਰਾਹੁਲ ਗਾਂਧੀ ਤੇ ਮੱਲਿਕਾਰਜੁਨ ਖੜਗੇ ਤੈਅ ਕਰਨਗੇ। ਕਿਉਂਕਿ ਪਿਛਲੀ ਵਾਰੀ ਰਾਹੁਲ ਗਾਂਧੀ ਲੀਡਰ ਆਫ ਓਪੋਜੀਸ਼ਨ ਨਹੀਂ ਸੀ, ਰਾਹੁਲ ਗਾਂਧੀ ਦਾ ਮਨੋਬਲ ਐਡਾ ਉੱਚਾ ਨਹੀਂ ਸੀ। ਕੈਪਟਨ ਅਮਰਿੰਦਰ ਪਾਰਟੀ ਛੱਡ ਕੇ ਗਏ ਸੀ। ਭਾਰਤ ਭੂਸ਼ਣ ਆਸ਼ੂ, ਚਰਨਜੀਤ ਚੰਨੀ, ਹਰੀਸ਼ ਚੌਧਰੀ, ਵਿਜੇਂਦਰ ਸਿੰਗਲਾ, ਸੁਖਜਿੰਦਰ ਰੰਧਾਵਾ, ਓਪੀ ਸੋਨੀ, ਜਿਹੜੇ ਵੀ ਇਹ ਵੱਡੇ ਲੀਡਰ ਸੀ, ਇਹ ਸਾਰੇ ਲੀਡਰਾਂ ਨਾਲ ਸਲਾਹ ਮਸ਼ਵਰਾ ਕਰਕੇ ਰਾਹੁਲ ਗਾਂਧੀ ਨੇ ਟਿਕਟਾਂ ਦਿੱਤੀਆਂ। ਉਹਦੇ 'ਚ ਭਾਵੇਂ ਸੁਖਜਿੰਦਰ ਰੰਧਾਵਾ ਸੀ, ਆਪਣੀ ਮਰਜ਼ੀ ਦੀਆਂ ਟਿਕਟਾਂ ਵੀ ਦਵਾ ਗਏ, ਪ੍ਰਤਾਪ ਬਾਜਵਾ ਆਪਣੀ ਟਿਕਟ ਵੀ ਲੈ ਗਏ, ਮਰਜ਼ੀ ਦੀਆਂ ਵੀ ਦਵਾ ਗਏ, ਰਾਜਾ ਵੜਿੰਗ ਵੀ ਆਪਣੀ ਟਿਕਟ ਲੈ ਗਿਆ, ਤੇ ਜਿਹੜੇ ਜਿਹੜੇ ਇਹਨਾਂ ਦੇ ਨਜ਼ਦੀਕੀ ਸੀ ਇਹ ਸਮਰਥਨ ਕਰਦੇ ਰਹੇ ਤੇ ਟਿਕਟਾਂ ਦਵਾਉਂਦੇ ਵੀ ਰਹੇ ਉਦੋਂ, ਕਿਉਂਕਿ ਰਾਜਾ ਵੜਿੰਗ ਵੀ ਮੰਤਰੀ ਸੀ। ਨਵਜੋਤ ਸਿੰਘ ਸਿੱਧੂ ਦੀ ਮਰਜ਼ੀ ਦੀਆਂ, ਪ੍ਰਧਾਨ ਦੀ ਮਰਜ਼ੀ ਦੀਆਂ ਤਾਂ ਮੇਰਾ ਖਿਆਲ ਹੈ ਮਸਾਂ 20 ਜਾਂ 25 ਟਿਕਟਾਂ ਕਾਂਗਰਸ ਪਾਰਟੀ ਨੇ ਦਿੱਤੀਆਂ ਹੋਣੀਆਂ ਨਵਜੋਤ ਸਿੰਘ ਸਿੱਧੂ ਦੀ ਮਰਜ਼ੀ ਦੀਆਂ। ਇਹਦਾ ਮਤਲਬ ਹੈ ਹਜੇ ਤੱਕ ਕਾਂਗਰਸ ਪਾਰਟੀ 'ਚ ਜਦੋਂ ਜਾਖੜ ਵੀ ਪ੍ਰਧਾਨ ਸੀ, ਜਾਖੜ ਸਾਹਿਬ ਭਾਵੇਂ ਮੇਰੀ ਗੱਲ ਨੂੰ ਡਿਨਾਈ ਕਰ ਦੇਣ, ਸਾਰੀਆਂ ਟਿਕਟਾਂ ਜਾਖੜ ਸਾਹਿਬ ਦੀ ਮਰਜ਼ੀ ਨਾਲ ਵੀ ਨਹੀਂ ਦਿੱਤੀਆਂ ਜਾਂਦੀਆਂ ਹੋਣੀਆਂ ਕਾਂਗਰਸ 'ਚ। ਇਸ ਕਰਕੇ ਕਿਉਂਕਿ ਕਾਂਗਰਸ ਦੀ ਇਸ ਤਰ੍ਹਾਂ ਦੀ ਪਰੰਪਰਾ ਨਹੀਂ ਹੈ ਟਿਕਟਾਂ ਦੇਣ ਦੀ। ਆਖਰੀ ਫੈਸਲਾ ਫਿਰ ਕੀ ਕਰਦੇ ਨੇ, ਉਹ ਹਾਈ ਕਮਾਂਡ ਤੇ ਛੱਡ ਦਿੰਦੇ ਨੇ। ਬਣਨ ਨੂੰ ਬਣਦੀ ਹੈ, ਸਕਰੀਨਿੰਗ ਕਮੇਟੀ ਬਣਦੀ ਹੈ, ਇਲੈਕਸ਼ਨ ਕਮੇਟੀ ਬਣਦੀ ਹੈ, ਬੜਾ ਕੁਝ ਬਣਦਾ ਹੈ, ਲੇਕਿਨ ਅਖੀਰ 'ਚ ਫੈਸਲਾ ਤੁਸੀਂ ਵੇਖੋ ਨਾ, ਜਿਹੜੇ ਸਾਬਕਾ ਰੇਲ ਮੰਤਰੀ ਸੀ ਪਵਨ ਬਾਂਸਲ ਸਾਹਿਬ, ਵੱਖ-ਵੱਖ ਸਰਵੇਖਣਾਂ 'ਚ ਨਜ਼ਰ ਆਉਂਦਾ ਸੀ ਕਿ ਉਹਨਾਂ ਦਾ ਪੁੱਤ ਕੇਵਲ ਢਿੱਲੋਂ ਜਿੰਨਾ ਤਕੜਾ ਨਹੀਂ ਹੈ, ਕੇਵਲ ਢਿੱਲੋਂ ਉੱਥੇ ਤਕੜੇ ਸੀ, ਲੇਕਿਨ ਲੌਬੀ ਨੇ, ਕਿਉਂਕਿ ਨਵਜੋਤ ਸਿੱਧੂ ਵੀ ਕੇਵਲ ਢਿੱਲੋਂ ਦੀ ਸਪੋਰਟ ਕਰਦਾ ਸੀ ਟਿਕਟ ਦੇ ਤੌਰ ਤੇ, ਕੈਂਡੀਡੇਟ ਦੇ ਤੌਰ ਤੇ, ਤੇ ਲੌਬੀ ਨੇ ਪਵਨ ਬਾਂਸਲ ਦੇ ਪੁੱਤ ਨੂੰ ਹੀ ਟਿਕਟ ਦਵਾਈ ਤੇ ਪਵਨ ਬਾਂਸਲ ਦੇ ਪੁੱਤ ਦੀ ਜ਼ਮਾਨਤ ਜ਼ਬਤ ਹੋਈ ਬਰਨਾਲੇ ਤੋਂ। ਬਰਨਾਲੇ ਦੇ ਵਿੱਚ ਹਮੇਸ਼ਾ ਹੀ ਸਿੱਖ ਭਾਈਚਾਰੇ ਨਾਲ ਸੰਬੰਧਿਤ ਕੈਂਡੀਡੇਟ ਬਹੁਤੀ ਵਾਰ 99% ਸਿੱਖ ਭਾਈਚਾਰੇ ਨਾਲ ਸੰਬੰਧਿਤ ਕੈਂਡੀਡੇਟ ਜਿੱਤਿਆ। ਜਿਹੜੀ ਬਰਨਾਲੇ ਦੀ politics ਹੈ, ਵੋਟ ਸਿੱਖ ਭਾਈਚਾਰੇ ਦੀ, ਪੇਂਡੂ ਸਾਡੇ ਲੋਕਾਂ ਦੀ, ਅਸੀਂ ਵੀ ਪਿੰਡਾਂ ਚੋਂ ਆਉਂਦੇ ਹਾਂ, ਇਹ ਜ਼ਿਆਦਾ ਹੈ। ਸੋ ਕਹਿਣ ਦਾ ਮਤਲਬ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਦੀ ਮਰਜ਼ੀ ਦੀਆਂ ਮਸਾਂ 20-25 ਟਿਕਟਾਂ ਦਿੱਤੀਆਂ ਹੋਣ। ਸੋ ਇਸ ਕਰਕੇ ਇਸ ਵਾਰ ਵੀ ਜਦੋਂ ਟਿਕਟਾਂ ਦੀ ਵੰਡ ਹੋਣੀ ਹੈ ਤੇ ਅਗਰ ਤਾਂ ਰਾਜਾ ਵੜਿੰਗ ਤਕੜਾ ਹੋ ਕੇ ਚੱਲਦਾ ਰਿਹਾ, ਸਾਰਿਆਂ ਨੂੰ ਨਾਲ ਲੈ ਕੇ ਚੱਲਦਾ ਰਿਹਾ, ਤੇ punjab ਦੀ ਕਾਂਗਰਸ 'ਚ ਗੁੱਟਬਾਜ਼ੀ ਨਾ ਹੋਈ, ਮੁੱਖ ਮੰਤਰੀ ਦੇ ਚਿਹਰਿਆਂ ਦੀ ਦੌੜ ਦੀ ਲੜਾਈ ਨਾ ਹੋਈ, ਤੇ ਕਾਂਗਰਸ ਪਹਿਲਾਂ ਨਾਲੋਂ ਚੰਗੀ ਪੋਜੀਸ਼ਨ 'ਚ ਆ ਸਕਦੀ ਹੈ। ਹਾਲਾਂਕਿ ਹਜੇ ਲੋਕਾਂ 'ਚ ਜਾ ਕੇ ਲੋਕ ਕਾਂਗਰਸ ਨੂੰ ਪ੍ਰਵਾਨ ਕਰਦੇ ਆ ਜਾਂ ਨਹੀਂ ਕਰਦੇ, ਉਹ ਵਕਤ ਦੱਸੂਗਾ, ਕਿਉਂਕਿ ਕਾਂਗਰਸ ਦੇ ਲੋਕ ਲੋਕਾਂ 'ਚ ਕੋਈ ਉਸ ਤਰ੍ਹਾਂ ਦੀ ਮੂਵਮੈਂਟ ਨਹੀਂ ਬਣਾ ਸਕੇ ਜਿਸ ਤਰ੍ਹਾਂ ਦੀ ਮੂਵਮੈਂਟ ਪੰਜ ਮੈਂਬਰੀ ਕਮੇਟੀ ਨੇ ਬਣਾਈ ਹੈ ਜਾਂ ਬੀਜੇਪੀ ਨੇ ਵੀ ਬਣਾਈ ਹੈ ਜਾਂ ਆਮ ਆਦਮੀ ਪਾਰਟੀ ਨੇ ਵੀ ਬਣਾਈ ਹੈ। ਦੇਖੋ, sukhbir badal ਦਾ ਧੜਾ ਤੇ ਕਾਂਗਰਸ ਪਾਰਟੀ, ਇਹ ਦੋਵੇਂ ਲੋਕ ਲਹਿਰ ਨਹੀਂ ਬਣਾ ਸਕੇ। ਆ ਲੈਂਡ ਪੂਲਿੰਗ ਦੇ ਮਸਲੇ ਤੇ 3-4 ਧਰਨੇ ਲਾ ਕੇ ਇਹ ਕਹਿ ਦੇਣਾ ਵੀ shiromani akali dal ਕਰਕੇ ਹੀ ਲੈਂਡ ਪੂਲਿੰਗ bhagwant mann ਵਾਪਸ ਲੈ ਗਿਆ, ਉਹ ਐਡੀਆਂ ਕੱਚੀਆਂ ਗੋਲੀਆਂ ਖੇਡਿਆ ਨਹੀਂ। ਜੇ ਐਡੀਆਂ ਕੱਚੀਆਂ ਗੋਲੀਆਂ ਖੇਡਿਆ ਹੁੰਦਾ ਤੇ ਅੱਜ ਤੱਕ ਬਿਕਰਮ ਮਜੀਠੀਆ ਜ਼ਮਾਨਤ ਤੇ ਬਾਹਰ ਹੋਣਾ ਸੀ। ਬਿਕਰਮ ਮਜੀਠੀਆ ਵੀ ਪੱਟਾਂ ਤੇ ਥਾਪੀ ਮਾਰਦਾ ਸੀ ਵੀ ਜੇ ਕਿਸੇ 'ਚ ਹਿੰਮਤ ਹੈ ਤੇ ਆਜੋ, bhagwant mann ਨੂੰ ਵੀ ਉਹ ਕਹਿੰਦਾ ਸੀ। ਤੇ ਹਾਲ ਦੀ ਘੜੀ ਤਾਂ ਬਿਕਰਮ ਮਜੀਠੀਆ ਨੂੰ ਜਿਹੜਾ ਕਹਿੰਦੇ ਆ ਨਾ, ਉਹ ਧੋਬੀ ਪਟਕਾ ਉਹਨੇ ਦਿੱਤਾ ਹੀ ਹੋਇਆ। ਸੋ ਜਿਵੇਂ ਭਲਵਾਨੀ 'ਚ ਪਿੱਠ ਲਵਾ ਦਿੰਦੇ ਆ, ਹਾਲ ਦੀ ਘੜੀ ਤਾਂ ਬਿਕਰਮ ਮਜੀਠੀਆ ਦੀ ਪਿੱਠ ਲਵਾਤੀ bhagwant mann ਨੇ। ਭਵਿੱਖ 'ਚ ਭਾਵੇਂ ਬਿਕਰਮ ਮਜੀਠੀਆ ਪਿੱਠ ਲਵਾਉਂਦਾ ਫਿਰੇ bhagwant mann ਦੀ ਜਾਂ ਕਿਸੇ ਹੋਰ ਦੀ, ਉਹ ਭਵਿੱਖ ਦੀਆਂ ਗੱਲਾਂ ਨੇ, ਫਿਊਚਰ ਦੀਆਂ ਗੱਲਾਂ ਨੇ। ਕਈ ਵਾਰੀ
ਪਰ ਡੱਲਾ ਸਾਹਿਬ, ਇਹਦੇ ਨਾਲ ਹੀ ਜਿੱਥੇ ਤੁਸੀਂ ਪਿੱਠ ਲਾਉਣ ਦੀ ਗੱਲ ਕਰ ਰਹੇ ਹੋ, ਇਸ ਵੇਲੇ ਪਿੱਠ ਕੁਦਰਤ ਨੇ ਵੀ ਲਵਾਈ ਹੋਈ ਆ, ਸਾਰਿਆਂ ਦੀ ਲਵਾਈ ਆ। punjab ਸਰਕਾਰ ਉਹਦੇ 'ਚ ਕਟਹਿਰੇ 'ਚ ਤਾਂ ਖੜਦੀ ਹੈ ਵੀ punjab ਸਰਕਾਰ ਕਸਟੋਡੀਅਨ ਹੈ ਪੰਜਾਬੀਆਂ ਦੀ। ਹੜ੍ਹਾਂ ਨੇ ਬੁਰੀ ਤਰ੍ਹਾਂ ਪੰਜਾਬੀਆਂ ਨੂੰ ਪ੍ਰਭਾਵਿਤ ਕੀਤਾ ਪਿਆ ਤੇ ਸਰਕਾਰ ਦੀ ਪਿੱਠ ਵੀ ਜਿੱਥੇ ਲੱਗੀ ਆ, ਪੰਜਾਬੀਆਂ ਦਾ ਬੁਰਾ ਹਾਲ ਆ ਡੱਲਾ ਸਾਹਿਬ।
ਨਹੀਂ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਇਕੱਲੇ bhagwant mann ਦੀ ਸਰਕਾਰ ਦੀ ਪਿੱਠ ਨਹੀਂ ਲੱਗੀ, ਅਰਵਿੰਦ ਕੇਜਰੀਵਾਲ ਦਾ ਮਾਡਲ, ਉਹਦੇ ਤੇ ਸਵਾਲ ਖੜੇ ਹੋ ਗਏ ਵੀ, ਕਿਉਂਕਿ ਬਹੁਤ ਜ਼ਿਕਰ ਹੁੰਦਾ ਹੈ ਵੀ ਇਹ ਦਿੱਲੀ ਦਾ ਮਾਡਲ ਹੈ ਜੀ, ਅਰਵਿੰਦ ਕੇਜਰੀਵਾਲ ਦਾ ਮਾਡਲ ਹੈ ਜੀ। 3.5 ਸਾਲ, 3.75 ਸਾਲ ਸਰਕਾਰ ਨੂੰ ਹੋ ਗਏ।
ਵੈਸੇ ਮੈਂ ਇੱਥੇ ਇਹ ਵੀ ਗੁਸਤਾਖੀ ਮਾਫ, ਇਹ ਵੀ ਦੱਸ ਦਿਆਂ ਵੀ ਰੱਬ ਨਾਲ ਜਿੱਤਿਆ ਨਹੀਂ ਜਾ ਸਕਦਾ ਪਿੱਠ, ਮੈਂ ਸ਼ਾਇਦ ਸ਼ਬਦ ਗਲਤ ਵਰਤ ਗਿਆ। ਕੁਦਰਤ ਬਹੁਤ ਬਲਵਾਨ ਆ, ਜਦੋਂ ਵੀ ਉਹਦਾ ਜਿੱਦਾਂ ਵੀ ਉਹ ਚੱਲਦੀ ਆ ਉਦਾਂ ਉਹ ਚੱਲਦੀ ਆ। ਪਰ ਇਸ ਵਕਤ ਇਹ ਕਹਿ ਸਕਦੇ ਆ ਵੀ ਸਰਕਾਰ ਜਿਹੜੀ ਆ ਉਹ ਉਸ ਤਰ੍ਹਾਂ ਨਹੀਂ ਕਰ ਪਾ ਰਹੀ ਜੋ ਉਹਨਾਂ ਨੂੰ ਅੱਗੇ ਕਦਮ ਲੈਣੇ ਚਾਹੀਦੇ। ਜੀ ਡੱਲਾ ਸਾਹਿਬ।
ਕੁਦਰਤ ਨਾ ਜੀ ਸੁਨੇਹਾ ਦਿੰਦੀ ਹੈ, ਜੇ ਤਾਂ ਮਨੁੱਖ ਕੁਦਰਤ ਦੇ ਸੁਨੇਹੇ ਨੂੰ ਸਮਝ। ਜੇ ਹੁਣ ਤੁਸੀਂ ਸ਼ਹਿਰੀਕਰਨ ਦੇ ਨਾਮ ਤੇ ਦਰਖਤ ਵੀ ਕੱਟੀ ਜਾਓਗੇ, ਜੇ ਤੁਸੀਂ ਆ ਜਿੰਨੀਆਂ ਸੜਕ, punjab ਦੀਆਂ ਸੜਕਾਂ ਲੰਡੀਆਂ ਹੋਈਆਂ ਪਈਆਂ ਨੇ, ਪੰਜਾਬੀ ਦਾ ਸ਼ਬਦ ਹੈ, ਮਤਲਬ ਉੱਥੇ ਰੁੱਖ ਨਹੀਂ ਹੈਗੇ। ਜਦੋਂ ਅਸੀਂ ਸਕੂਲ ਵਗੈਰਾ 'ਚ ਪੜ੍ਹਦੇ ਸੀ ਨਾ ਸੰਦੀਪ ਜੀ, ਜਦੋਂ ਮੈਂ ਜਲੰਧਰ ਪੜ੍ਹਨ ਆਉਂਦਾ ਹੁੰਦਾ ਸੀ ਤੁਹਾਡੇ ਬੱਸ 'ਚ ਬਹਿ ਕੇ ਲੁਧਿਆਣੇ ਤੋਂ, ਤੇ ਜਿਹੜੀ ਆ ਸੜਕ ਸੀ ਇਹ ਨੈਸ਼ਨਲ ਹਾਈਵੇ ਨਹੀਂ ਸੀ। ਇਹ ਗੱਲ ਮੇਰਾ ਖਿਆਲ ਇਹ 89, 90, 91 ਦੀ ਹੈ। ਚਹੇੜੂ ਦੇ ਪੁਲ ਤੇ ਉਦੋਂ ਬਣਿਆ ਨਹੀਂ ਸੀ ਨਵਾਂ ਪੁਲ ਚਹੇੜੂ ਦਾ ਵੀ, ਤੇ ਮੇਰਾ ਖਿਆਲ ਲੱਖਾਂ ਦਰਖਤ ਲੁਧਿਆਣਾ ਤੋਂ ਲੈ ਕੇ ਜਲੰਧਰ ਤੱਕ ਇਸ ਸੜਕ ਦੇ ਆਲੇ ਦੁਆਲੇ ਲੱਖਾਂ ਦਰਖਤ ਹੋਣਗੇ, ਤੇ ਅੱਜ ਮੈਨੂੰ ਲੱਗਦਾ ਹਜ਼ਾਰ ਨਹੀਂ ਹੋਣੇ। ਜੇ ਗਿਣਤੀ ਕਰਾ ਲਓ ਨਾ, 1000 ਦਰਖਤ ਕੰਮ ਲੰਡਾ ਕੀਤਾ ਪਿਆ।
ਬਿਲਕੁਲ ਨਹੀਂ।
ਜਿਹੜਾ ਪੰਜਾਬੀ ਦਾ ਸ਼ਬਦ ਹੈ, ਮੈਂ ਮਾਫੀ ਚਾਹੂੰਗਾ ਕਿਸੇ ਨੂੰ ਬੁਰਾ ਨਾ ਲੱਗੇ। ਸੋ ਜਮਾਂ ਰੋਡੇ ਕੀਤੇ ਪਏ ਨੇ ਰੋਡ, ਸੜਕਾਂ ਤੇ ਹੈ ਹੀ ਕੁਛ ਨਹੀਂ। ਇਹ ਸਾਰੀਆਂ ਸੜਕਾਂ ਦਾ ਵੱਡੀਆਂ ਦਾ ਇਹੀ ਹਾਲ ਹੈ। ਤੇ ਫਿਰ ਇਹੋ ਜਿਹੇ ਨੈਸ਼ਨਲ ਹਾਈਵੇ ਆਪਾਂ ਕਰਨੇ ਕੀ ਹੈ? ਆ sukhbir badal ਕੇ ਵੀ ਵੱਡੀਆਂ ਵੱਡੀਆਂ ਗੱਲਾਂ ਕਰਦੇ ਵੀ ਅਸੀਂ ਟੋਲ ਸੜਕਾਂ ਬਣਾਤੀਆਂ, ਆਹ ਬਣਾਤੀਆਂ। ਜੇ sukhbir badal ਕੋਲੇ ਕੋਈ ਰਿਕਾਰਡ ਹੈ ਤੇ sukhbir badal ਇਹ ਦੱਸੇ ਵੀ ਇਹਨਾਂ ਦੇ ਰਾਜ 'ਚ ਕਿੰਨੇ ਦਰਖਤ ਕੱਟੇ ਗਏ ਤੇ ਕਿੰਨੇ ਲੱਗੇ, ਤੇ ਜੇ ਲੱਗੇ ਤੇ ਕੀ ਅਸਮਾਨ ਖਾ ਗਿਆ, ਗਏ ਕਿੱਥੇ ਆ, ਦਿਖਦੇ ਕਿਉਂ ਨਹੀਂ ਭਾਈ?
ਸੋ ਜਿਹੜਾ ਅੰਨ੍ਹੇਵਾਹ ਵਿਕਾਸ ਹੈ ਨਾ ਜੀ, ਉਹਦਾ ਅਸੀਂ ਨਤੀਜਾ ਭੁਗਤ ਰਹੇ ਹਾਂ। ਔਰ ਹੜ੍ਹਾਂ ਦੇ ਲਈ ਇਕੱਲੀ bhagwant mann ਦੀ ਸਰਕਾਰ ਨਹੀਂ, ਕੇਂਦਰ ਵੀ ਬਰਾਬਰ ਦੀ ਜ਼ਿੰਮੇਦਾਰ ਹੈ। ਹੁਣ ਮੋਦੀ ਸਾਹਿਬ ਗਲਤੀਆਂ ਤਾਂ ਨਹਿਰੂ ਦੀਆਂ ਕੱਢਦੇ ਨੇ, ਕਹਿੰਦੇ ਜੀ ਨਹਿਰੂ ਨੇ ਇੰਡਸ ਜਲ ਸਮਝੌਤਾ ਕਰਕੇ ਦੇਸ਼ ਨਾਲ ਧੱਕਾ ਕੀਤਾ। ਤੇ ਮੋਦੀ ਸਾਹਿਬ, ਜੇ ਉਹ ਨਾ ਹੋਇਆ ਹੁੰਦਾ ਨਾ ਇੰਡਸ ਜਲ ਸਮਝੌਤਾ, ਲਗਭਗ 70-80% ਪਾਕਿਸਤਾਨ ਨੂੰ ਉਧਰੋਂ ਪਾਣੀ ਜਾਂਦਾ ਹੈ, ਤੇ ਪੰਜਾਬੀ ਕੀ ਫਿਰ ਉਹ ਪਾਣੀ ਲਿਫਾਫਿਆਂ 'ਚ ਭਰਦੇ? ਤੁਸੀਂ ਦੱਸੋ ਨਾ ਜੀ। ਹੁਣ ਜਿਹੜਾ ਹੁਣ ਇੰਡਸ ਸਮਝੌਤੇ ਤੋਂ ਬਿਨਾਂ ਜਿਹੜਾ ਸਾਡਾ ਪਾਣੀ ਹੈ ਪਹਾੜਾਂ ਦਾ ਆ ਰਿਹਾ, ਇਹ ਨਹੀਂ ਸਾਂਭਿਆ ਜਾ ਰਿਹਾ। ਤੇ ਉਹ ਜੰਮੂ ਕਸ਼ਮੀਰ ਵਾਲਾ ਮੁੱਖ ਮੰਤਰੀ ਸੰਦੀਪ ਜੀ, ਉਹਨੂੰ ਫੜੋ, ਫਾਰੂਕ ਅਬਦੁੱਲਾ ਨੂੰ, ਜਿਹੜਾ ਕਹਿੰਦਾ ਸੀ ਮੈਂ punjab 'ਚ ਪਾਣੀ ਨਹੀਂ ਜਾਣ ਦੇਣਾ। ਉਹਨੂੰ ਕਹਿ ਹੁਣ ਰੋਕ ਬਈ ਫਾਰੂਕ ਅਬਦੁੱਲਾ, ਪਾਣੀ ਰੋਕ, ਸਾਰਾ ਜੰਮੂ ਕਸ਼ਮੀਰ 'ਚ ਰੋਕ ਲੈ। ਸੋ
ਅੱਛਾ, ਵੈਸੇ ਹਾਂਜੀ ਹਾਂਜੀ ਜੀ ਜੀ
ਕੁਦਰਤ ਨੂੰ ਮੈਨੂੰ ਕਈ ਵਾਰੀ ਨਾ ਜੀ, ਦੇਖੋ ਇਹ ਬੰਦੇ ਬੜੇ ਮਹਾਨ ਨੇ, ਮੈਂ ਇਸੇ ਕਰਕੇ ਕਹਿੰਦਾ ਜਿਹੜੇ ਲੀਡਰ ਨੇ ਮਹਾਨ ਹੁੰਦੇ ਨੇ। ਹੁਣ ਮੋਦੀ ਸਾਹਿਬ ਅੱਜ ਦੇ ਮਹਾਨ ਲੀਡਰ ਨੇ, ਉਸ ਵੇਲੇ ਦੇ ਨਹਿਰੂ ਸਾਹਿਬ ਮਹਾਨ ਲੀਡਰ ਸੀ। ਹੋ ਸਕਦਾ 20-25 ਸਾਲਾਂ ਬਾਅਦ ਕੋਈ ਹੋਰ ਮਹਾਨ ਲੀਡਰ ਆ ਜੇ, ਉਹ ਮੋਦੀ ਸਾਹਿਬ ਦੀਆਂ ਗਲਤੀਆਂ ਕੱਢਣ ਲੱਗ ਜੇ ਵੀ ਮੋਦੀ ਸਾਹਿਬ ਨੇ ਆਹ ਬਹੁਤ ਵੱਡੀ ਗਲਤੀ ਕੀਤੀ ਵੀ ਜਿਹੜੀ ਇੰਡਸ ਜਲ ਸਮਝੌਤੇ ਬਾਰੇ ਇਹ ਕਹਿਤਾ ਵੀ ਅਸੀਂ ਇਹਨੂੰ ਸਸਪੈਂਡ ਕਰਦੇ ਹਾਂ। ਹੁਣ ਤੁਸੀਂ ਦੱਸੋ, ਜਿਹੜਾ ਸਾਡਾ ਹਾਈ ਕਮਿਸ਼ਨ ਆ ਪਾਕਿਸਤਾਨ ਵਾਲਾ, ਉਹਨੇ ਪਾਕਿਸਤਾਨ ਨੂੰ ਜਾ ਕੇ ਦੱਸਿਆ ਵੀ ਕਿਹੜੀ ਨਦੀ ਆ ਉਹ, ਤਵੀ ਨਦੀ, ਕੀ ਨਾਮ ਹੈ, ਮੈਂ ਨਾਮ ਭੁੱਲ ਜਾਂਦਾ। ਕਹਿੰਦੇ ਜੀ ਉਹ ਚ ਹੜ੍ਹ ਆ ਸਕਦਾ ਹੈ। ਕਹਿੰਦੇ ਦੇਖੋ ਇੰਡਸ ਜਲ ਸਮਝੌਤਾ ਮੁਅੱਤਲ ਹੈ, ਜਿਹੜਾ ਕੰਮ ਇੰਡਸ ਕਮਿਸ਼ਨ ਕਰਦਾ ਸੀ ਉਹ ਨਹੀਂ ਕੀਤਾ। ਹੁਣ ਹਾਈ ਕਮਿਸ਼ਨ ਸਾਡਾ ਦੱਸ ਰਿਹਾ ਤੇ ਹਾਈ ਕਮਿਸ਼ਨ ਮਨੁੱਖਤਾ ਦੇ ਆਧਾਰ ਤੇ ਦੱਸ ਰਿਹਾ। ਤੇ ਫਿਰ ਜੇ ਮਨੁੱਖਤਾ ਦੇ ਆਧਾਰ ਤੇ ਦੱਸਣਾ ਹੈ ਤੇ ਮਨੁੱਖਤਾ ਦਾ ਆਧਾਰ ਤਾਂ ਕਹਿੰਦਾ ਬਾਬਾ ਨਾਨਕ ਕਹਿੰਦਾ ਹੈ ਕਿ ਦੁਸ਼ਮਣ ਵੀ ਜ਼ਖਮੀ ਨੇ ਤੇ ਪਾਣੀ ਪਿਲਾਓ। ਤੇ ਜੇ ਮਨੁੱਖਤਾ ਦਾ ਆਧਾਰ ਹੈ ਤੇ ਮਨੁੱਖਤਾ ਦਾ ਆਧਾਰ ਪਾਣੀ ਰੋਕਣ ਦਾ ਤਾਂ ਹੈ ਹੀ ਨਹੀਂ। ਹਾਂ, ਇਹ ਆਧਾਰ ਹੈ ਪਾਕਿਸਤਾਨ ਤੋਂ ਪਾਣੀ ਰੋਕਣ ਦਾ ਕਿ ਪਾਕਿਸਤਾਨ ਨੂੰ ਉਹਦੇ ਨਾਲ ਕੀਤੇ ਗਏ ਸਮਝੌਤਿਆਂ ਤੋਂ ਵੱਧ ਪਾਣੀ ਜਾ ਰਿਹਾ, ਜਿੰਨਾ ਸਾਡਾ ਹੱਕ ਬਣਦਾ ਅਸੀਂ ਉਹ ਪਾਣੀ ਰੋਕੀਏ ਤੇ ਵਰਤੀਏ। ਅਸੀਂ ਤਾਂ ਉਹ ਵੀ ਨਹੀਂ ਰੋਕ ਸਕੇ ਅੱਜ ਤੱਕ। ਅੱਜ ਤੱਕ ਪਾਕਿਸਤਾਨ ਨੂੰ ਸਮਝੌਤਿਆਂ ਨਾਲੋਂ ਵੱਧ ਪਾਣੀ ਜਾ ਰਿਹਾ ਹੈ। ਹੁਣ ਕਹਿਣ ਦਾ ਮਤਲਬ ਇਹ ਹੈ ਸੰਦੀਪ ਜੀ ਕਿ ਹਜੇ ਤਾਂ ਇੰਡਸ ਜਲ ਸਮਝੌਤੇ ਦਾ ਪਾਣੀ ਪਾਕਿਸਤਾਨ ਜਾ ਰਿਹਾ ਹੈ, ਤੇ ਭਾਈ ਜੇ ਕਿਤੇ ਉਹ ਰੁਕ ਗਿਆ, ਆਪਾਂ ਨਾ ਜਾਣ ਦਿੱਤਾ ਪਾਕਿਸਤਾਨ, ਤੇ ਕਿਤੇ ਉੱਤੇ ਪਾਣੀ ਮੀਂਹ ਪੈ ਗਿਆ ਫੇਰ ਤਕੜਾ, ਤੇ ਫਿਰ punjab ਦਾ ਬਣੂਗਾ ਕੀ? ਆ ਮੈਂ ਦੇਖ ਰਿਹਾ ਸੀ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਨੇ, ਸਾਡੇ ਪੌਂਗ ਡੈਮ, ਭਾਖੜਾ ਡੈਮ ਵੀ ਖਤਰੇ ਦੇ ਨਿਸ਼ਾਨ ਤੇ ਨੇੜੇ ਆ ਗਿਆ। ਸਾਡੇ ਡੈਮ ਕਿੰਨੇ ਪੁਰਾਣੇ ਨੇ ਡੈਮ, ਰੱਬ ਸੁੱਖ ਰੱਖੇ ਜੇ ਕਦੀ ਬਹੁਤ ਜ਼ਿਆਦਾ ਹੀ ਕੁਦਰਤ ਨੇ ਮੀਂਹ ਬਰਸਾਤਾ ਤੇ ਇਹ ਜੇ ਡੈਮ ਡੂਮ ਸਾਡਾ ਕੋਈ ਲੀਕ ਲੂਕ ਹੋਣ ਲੱਗ ਗਿਆ ਨਾ ਜੀ, ਕਰਾਂਗੇ ਕੀ ਅਸੀਂ?
ਇਸ ਕਰਕੇ ਪਾਣੀਆਂ ਦੇ ਮਸਲੇ ਤੇ ਬਹੁਤ ਸੰਜੀਦਾ ਹੋਣ ਦੀ ਲੋੜ ਹੈ ਕੇਂਦਰ ਨੂੰ, ਕਿਸੇ ਵੀ ਪਾਰਟੀ ਨੂੰ, ਭਾਵੇਂ punjab ਵਾਲੇ ਨੇ। ਹੁਣ ਤੁਸੀਂ ਮੈਨੂੰ ਦੱਸੋ ਨਾ, ਅੱਜ ਤੱਕ ਕੇਜਰੀਵਾਲ ਨੇ ਕੋਈ ਹੜ੍ਹਾਂ ਤੋਂ ਬਚਣ ਦਾ ਮਾਡਲ ਦਿੱਤਾ? ਕੇਜਰੀਵਾਲ ਸਾਹਿਬ ਕਹਿੰਦੇ ਪਰਾਲੀ ਨੂੰ ਕਿਸਾਨ ਅੱਗ ਲਾਉਂਦੇ ਆ ਜੀ, ਦਿੱਲੀ ਤੱਕ ਪ੍ਰਦੂਸ਼ਣ ਆ ਜਾਂਦਾ ਜੀ। ਆਪ ਵਾਲੇ ਕਹਿੰਦੇ ਪੂਰੀ ਦਿੱਲੀ 'ਚ ਰੌਲਾ ਹੀ ਇਸ ਗੱਲ ਦਾ ਰਹਿੰਦਾ ਜੀ, punjab 'ਚ ਪਰਾਲੀ ਸਾੜਦੇ ਨੇ, ਪਾਣੀ ਆ ਜਾਂਦਾ। ਅੱਜ ਸਾਰਾ punjab ਡੁੱਬਿਆ ਪਿਆ। ਅੱਜ ਪਾਰਲੀਮੈਂਟ ਦਾ ਸੈਸ਼ਨ ਕਿਸੇ ਨੇ ਸੱਦ ਲਿਆ ਵੀ ਭਾਈ ਸਾਰਾ punjab ਡੁੱਬਿਆ ਪਿਆ, ਦੇਸ਼ ਦੀ ਰਾਖੀ ਕਰਦਾ? ਅੱਜ ਕਿੰਨੇ ਲੋਕ ਨੇ ਸਾਡੇ punjab ਦੇ ਜਿਨ੍ਹਾਂ ਦੇ ਘਰਾਂ 'ਚ, ਵਿਹੜਿਆਂ 'ਚ ਪਾਣੀ ਵੜ ਗਿਆ। ਤੇ ਜਿਹੜੇ ਲੀਡਰ ਨੇ ਨਾ, ਲੀਡਰਾਂ ਦਾ ਵੱਧ ਤੋਂ ਵੱਧ ਕੀ ਹੈ, ਸਾਰੇ ਮੰਤਰੀਆਂ ਦੀ ਡਿਊਟੀ ਲਾਤੀ ਜੀ ਪਿੰਡਾਂ 'ਚ ਲੋਕਾਂ 'ਚ ਜਾਓ। ਉਹ ਲੀਡਰਾਂ ਨੂੰ ਲੋਕਾਂ ਨੇ ਕੀ ਕਰਨਾ? ਧੁੱਸੀ ਬੰਨ ਰੋਕ ਦੂਗਾ ਕੋਈ ਮੰਤਰੀ? ਤੁਸੀਂ ਮੈਨੂੰ ਦੱਸੋ। ਅਗਰ ਪ੍ਰਬੰਧ ਤਕੜੇ ਕੀਤੇ ਹੋਣ, ਡੈਮ punjab 'ਚ ਬਣਾਏ ਹੋਣ, ਪਾਣੀ ਸਟੋਰ ਕਰਨ ਦੇ ਰਿਜ਼ਰਵਾਇਰ ਬਣਾਏ ਹੋਣ। ਮੈਂ ਅੱਗੇ ਵੀ ਕਹਿਣਾ ਹੁੰਦਾ, ਜਿਹੜੇ ਸਾਡੀਆਂ ਸਰਕਾਰਾਂ ਨੇ, ਪੋਲੀਟੀਕਲ ਲੀਡਰ ਨੇ, ਸੰਦੀਪ ਜੀ ਕੋਈ ਨਹੀਂ, ਤੁਹਾਡੀ ਆਵਾਜ਼ ਆ ਰਹੀ ਹੈ, ਤੁਹਾਡੀ ਲਾਈਟ ਚਲੀ ਗਈ, ਕੋਈ ਗੱਲ ਨਹੀਂ। ਮੈਨੂੰ ਲੱਗਦਾ ਅੱਜ ਕੱਲ੍ਹ punjab 'ਚ ਹੜ੍ਹ ਹੁੜ ਜ਼ਿਆਦਾ ਨੇ ਤੇ ਬੱਤੀ ਬੁੱਤੀ ਜਾ ਰਹੀ ਹੈ।
ਬਿਲਕੁਲ
ਸੋ ਜਿਹੜੀ ਸਾਡੀ ਸਰਕਾਰਾਂ ਨੇ ਨਾ, punjab ਦਾ ਪਾਣੀ ਸਾਂਭਣਾ ਕਿਵੇਂ ਹੈ, ਇਹਦੇ ਤੇ ਕੰਮ ਕਿਸੇ ਸਰਕਾਰ ਨੇ ਕੀਤਾ। ਸੋ ਬਦਕਿਸਮਤੀ ਇਹ ਹੈ ਕੇਂਦਰ ਨੇ ਵੀ ਇਹਦੇ ਤੇ ਕੁਝ ਨਹੀਂ ਕੀਤਾ। ਔਰ ਚਾਹੀਦਾ ਤਾਂ ਇਹ ਹੈ ਕਿ giani harpreet singh ਜਿਹੜੇ ਨਵੇਂ ਪੁਨਰ ਸੁਰਜੀਤ akali dal ਦੇ ਪ੍ਰਧਾਨ ਬਣੇ ਨੇ, ਕਿਉਂਕਿ ਬਾਕੀ ਧਿਰਾਂ ਤਾਂ ਦੇਖ ਲੀਆਂ, ਉਹਨਾਂ ਨੂੰ ਚਾਹੀਦਾ ਹੈ ਕਿ ਉਹ ਪੂਰੇ punjab ਚੋਂ ਜੱਥੇ ਲੈ ਕੇ ਦਿੱਲੀ ਨੂੰ ਤੁਰ ਪੈਣ ਵੀ ਭਾਈ ਅਸੀਂ punjab ਛੱਡ ਕੇ ਆ ਰਹੇ ਹਾਂ, ਤੁਸੀਂ punjab ਜਾ ਕੇ ਪਾਣੀਆਂ ਦਾ ਹਾਲ ਦੇਖੋ।
ਜੀ
ਸੋ ਇਹਦੇ ਤੇ ਵੱਡਾ ਅੰਦੋਲਨ ਛੇੜਨ ਦੀ ਲੋੜ ਹੈ ਤਾਂ ਕਿ ਭਵਿੱਖ 'ਚ punjab ਦੇ ਜਿਹੜੇ ਹੜ੍ਹਾਂ ਦੇ ਖਤਰੇ ਨੇ, ਇੱਥੇ ਡੈਮ ਵੱਡੇ ਕੀਤੇ ਜਾਣ, ਡੈਮ ਨਵੇਂ ਬਣਾਏ ਜਾਣ, ਰਿਜ਼ਰਵਾਇਰ ਬਣਾਏ ਜਾਣ, ਪਾਣੀ ਸਟੋਰੇਜ ਦੇ ਟੈਂਕ ਬਣਾਏ ਜਾਣ, ਤਾਂ ਹੀ punjab ਦੇ ਲੋਕ ਭਵਿੱਖ 'ਚ ਬਚਣਗੇ।
ਜੀ।
ਕਿਉਂਕਿ ਡੈਮਾਂ ਦੇ ਵਿੱਚ ਜਦੋਂ ਪਾਣੀ ਦਾ ਪੱਧਰ, ਪਰ ਸੰਦੀਪ ਜੀ ਹਜੇ ਮੌਨਸੂਨ ਦਾ ਮੀਂਹ ਪੈਣਾ ਹੈ, ਹਜੇ himachal 'ਚ ਮੀਂਹ ਪੈ ਰਿਹਾ, ਜੰਮੂ ਕਸ਼ਮੀਰ 'ਚ ਪੈ ਰਿਹਾ। ਸੋ 1988 'ਚ ਸਭ ਤੋਂ ਵੱਡਾ ਹੜ੍ਹ ਮੇਰਾ ਖਿਆਲ punjab 'ਚ ਆਇਆ ਸੀ ਪਿਛਲੇ 30-40 ਸਾਲਾਂ 'ਚ, ਤੇ 88 ਦੇ ਨੇੜੇ ਤੇੜੇ ਦੀ ਗੱਲ ਬਣ ਸਕਦੀ ਹੈ। ਮੈਂ ਦੇਖ ਰਿਹਾ ਸੀ ਕਿ ਪੌਂਗ ਡੈਮ ਵੀ ਪਾਣੀ ਖਤਰੇ ਦੇ ਨਿਸ਼ਾਨ ਦੇ ਲੱਗ ਗਈ ਹੈ ਸਾਰੇ ਡੈਮਾਂ ਦੇ ਵਿੱਚ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਸੀਂ ਜੀ।
ਸੋ ਇਸ ਕਰਕੇ ਕੇਂਦਰ ਨੂੰ ਘੱਟੋ ਘੱਟ ਤੁਰੰਤ 2-4 ਹਜ਼ਾਰ ਕਰੋੜ ਰੁਪਇਆ punjab ਨੂੰ ਜਾਰੀ ਕਰਨਾ ਚਾਹੀਦਾ ਤਾਂ ਕਿ ਜਲਦ ਤੋਂ ਜਲਦ ਲੋਕਾਂ ਦੀ ਮਦਦ ਹੋ ਸਕੇ ਔਰ ਭਵਿੱਖ ਲਈ ਅਗਲੇ ਸਾਲ ਹੜ੍ਹ ਨਾ ਆਉਣ, ਆ ਸਤੰਬਰ ਮਹੀਨੇ ਤੋਂ ਬਾਅਦ ਕੰਮ ਸ਼ੁਰੂ ਕਰਨ ਇੱਥੇ, ਇਹ ਤਾਂ ਗੱਲ ਬਣਨੀ ਹੈ ਜੀ। ਨਹੀਂ ਤਾਂ ਅਸੀਂ ਹੜ੍ਹਾਂ ਦੀ ਮਾਰ ਝੱਲਦੇ ਰਹਿਣਾ, ਲੀਡਰਾਂ ਨੇ ਸਿਆਸਤ ਕਰਦੇ ਰਹਿਣਾ।
ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ। ਸਤਿ ਸ਼੍ਰੀ ਅਕਾਲ ਜੀ। ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।